ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਆ ਆਪਣੀ ਨਵੀਂ ਸਕਾਰਪੀਓ ਐਨ ਮੁੰਡਾ ਲਾਇਆ ਹੋਇਆ ਜੀ ਆਪਾਂ ਧੋਣ ਧੋਣ ਵਾਲਾ, ਉਹ ਰੋਜ਼ ਗਿੱਲਾ ਵਧੀਆ ਕੱਪੜਾ ਮਾਰ ਕੇ ਜਾਂਦਾ, ਲਿਸ਼ਕਦੀ ਪਈ ਹੈ। ਉੱਤੋਂ ਪੀ ਪੀ ਐਫ ਕਰਾਈ ਹੋਈ ਹੈ ਗੱਡੀ, ਐਨ ਸ਼ਾਈਨ ਮਾਰ ਰਹੀ ਹੈ। ਬਟ ਉਹਨੂੰ ਮੈਂ ਇੱਕ ਚੀਜ਼ ਕਹਿਣੀ ਹੈ, ਆਹ ਫੁੱਟ ਰੈਸਟ ਦੇ ਉੱਪਰ ਵੀ ਨਹੀਂ ਕੱਪੜਾ ਮਾਰਦਾ। ਮੈਨੂੰ ਲੱਗਦਾ ਗਿੱਲੇ ਪੈਰ ਲੈ ਕੇ ਚੜ੍ਹ ਜਾਂਦਾ ਹੋਣਾ ਇਹਦੇ ਉੱਪਰ, ਇਹਨੂੰ ਛੱਤ ਸਾਫ਼ ਕਰਨ ਵਾਸਤੇ। ਉਹਨੂੰ ਫਿਰ ਮੈਂ ਦੱਸਦਾ ਵੀ ਐਂਡ ਵਿੱਚ ਇਸ ਤੇ ਵੀ ਕੱਪੜਾ ਮਾਰ ਦਿਆ ਕਰ। ਬਾਕੀ ਦੇਖੋ ਲਿਸ਼ਕਾਂ ਮਾਰਨ ਡਈ ਹੈ ਪੂਰੀ। ਬਾਕੀ ਆਹ ਫੈਂਡਰ ਅੰਦਰਲੀ ਸਾਈਡ ਹੁੰਦੇ ਨੇ ਜਿਹੜੇ, ਇਹ ਇਹਦੇ ਤਾਂ ਪਾਣੀ ਮਿਲਾਉਣਾ ਪੈਂਦਾ। ਇਹ ਮੈਂ ਹੁਣ ਇੱਕ ਵਾਰੀ ਪੀ ਪੀ ਐਫ ਦਾ ਜਿਹੜੇ ਪੰਦਰਾਂ ਦਿਨ ਪੂਰੇ ਹੋ ਜਾਣਗੇ, ਉਸ ਤੋਂ ਬਾਅਦ ਇਹਨੂੰ ਫਿਰ ਵਾਸ਼ ਕਰਾਉਂਗਾ ਕੰਪਲੀਟ। ਤੇ ਇੱਥੇ ਖੜੀ ਹੈ ਜੀ ਆਪਣੀ ਆਈ ਟਵੰਟੀ ਪੁਰਾਣੀ, ਇਹਨੂੰ ਅੱਜ ਚਲਾਉਂਦੇ ਆ ਕਿਉਂਕਿ ਇਹ ਵੀ ਵਿਚਾਰੀ ਵਿਚਾਰੀ ਰੁੱਸ ਗਈ ਹੋਣੀ ਵੀ ਹੁਣ ਤੱਕ ਸਾਨੂੰ ਮੈਨੂੰ ਚਲਾਉਂਦੇ ਨਹੀਂ ਹਨਾ। ਓ ਮਾਈ ਗੋਡ, ਚੱਲ ਅੱਜ ਇਸ ਤੇ ਚੱਲਦੇ ਆ। ਆਹ ਖੜੀ, ਇਹਨੂੰ ਅੱਜ ਰੈਸਟ ਦਿੰਦੇ ਆ, ਅੱਜ ਚੱਲਦੇ ਆ ਇਸ ਤੇ। ਬੜੇ ਚਿਰ ਬਾਅਦ ਚਲਾਉਣ ਲੱਗਾ ਯਾਰ ਮੈਂ ਆਈ ਟਵੰਟੀ। ਯਾਰ ਸੱਚੀ ਦੱਸਾਂ ਨਾ, ਅੱਜ ਇਸ ਤੇ ਬੈਠ ਕੇ ਇਦਾਂ ਲੱਗਿਆ ਜਿਵੇਂ ਕਾਫੀ ਨੀਵਾਂ ਜਿਹਾ ਬੈਠਾ ਹੋਇਆ ਮੈਂ, ਧਰਤੀ ਜਿਹਦੇ ਨਾਲ ਲੱਗਾ ਹੋਇਆ। ਦੇਖੋ ਜੀ, ਇਹ ਸਾਡੀ ਉਹ ਪਹਿਲੀ ਗੱਡੀ ਸੀ ਜੋ ਅਸੀਂ ਨਵੀਂ ਬਾਈ ਕੀਤੀ ਸੀ ਹਨਾ, ਬਟ ਆਟੋਮੈਟਿਕ ਚਲਾ ਰਿਹਾ ਕਈ ਦਿਨਾਂ ਤੋਂ, ਮਤਲਬ ਤਕਰੀਬਨ ਚੌਦਾਂ ਸੌ ਕਿਲੋਮੀਟਰ ਚਲਾ ਚੁੱਕਾ ਸੀ, ਮਤਲਬ ਅਸੀਂ ਚਲਾ ਚੁੱਕੇ ਹਾਂ ਉਹ ਸਕਾਰਪੀਓ ਨੂੰ। ਤੇ ਹੁਣ ਇਹਨੂੰ ਲੈ ਕੇ ਜਾ ਰਹੇ ਹਾਂ ਬਾਹਰ, ਸਾਡੇ ਘਰੇ ਆਏ ਨੇ ਜੀ ਮਹਿਮਾਨ, ਉਹਨਾਂ ਨੂੰ ਲੈਣ ਚੱਲਿਆ ਮੈਂ ਬੱਸ ਸਟੈਂਡ ਤੋਂ। ਤੇ ਮੈਂ ਕਿਹਾ ਚੱਲ ਇਹਦੇ 'ਚ ਜਾਈਏ, ਉਹ ਨਵੀਂ ਧੋ ਕੇ ਖੜਾਈ ਖੜੀ ਕੀਤੀ ਨਾ ਅੱਜ, ਧੋਈ ਤਾਂ ਵੈਸੇ ਵੀ ਹੈ, ਪਰ ਮੈਂ ਕਿਹਾ ਐਵੇਂ ਗੰਦੀ ਹੋ ਜਾਊਗੀ, ਕੱਲ੍ਹ ਕਿਸੇ ਪਾਸੇ ਜਾਵਾਂਗੇ ਫਿਰ ਉਹਨੂੰ ਕੱਢਾਂਗੇ, ਐਵੇਂ ਥੋੜ੍ਹੀ ਜਿਹੀ ਵਾਟ ਵਾਸਤੇ ਕੱਢਣ ਨੂੰ ਦਿਲ ਨਹੀਂ ਕਰਦਾ ਵੀ ਗੰਦੀ ਨਾ ਹੋ ਜਾਏ ਕਿਤੇ। ਤੇ ਇਹ ਗੱਡੀ ਦੇ ਦੋਸਤੋ ਗੱਲ ਐਵੇਂ ਹੈ, ਡੀਲਰਸ ਦੇ ਬਹੁਤ ਜ਼ਿਆਦਾ ਫੋਨ ਆ ਰਹੇ ਨੇ ਵੀ ਹਨਾ, ਡੀਲਰਸ ਕਹਿੰਦੇ ਸਾਨੂੰ ਦੇ ਦੇ, ਸਾਨੂੰ ਦੇ ਦੇ, ਮੇਰੇ ਵੱਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਇਸ ਟੂਰਾਂ ਤੇ ਇੱਧਰ ਉੱਧਰ ਇੱਧਰ ਉੱਧਰ ਹੀ ਬਹੁਤ ਫਿਰ ਰਿਹਾ। ਮੈਂ ਦੇਖਦਾ ਕੱਲ੍ਹ ਲੈ ਕੇ ਜਾਂਦਾ, ਜੇ ਕਿਸੇ ਨੇ ਲੈਣੀ ਤਾਂ ਦੱਸ ਦਿਓ ਜੀ ਹਨਾ। ਰੇਟ ਤਾਂ ਮੈਂ ਤੁਹਾਨੂੰ ਦੱਸਿਆ ਹੀ ਹੋਇਆ ਕਿ ਆਏ ਵੀ ਸੀ, ਕਾਫੀ ਫੋਨ ਆਏ ਸੀ, ਪਰ ਮੇਰੇ ਕੋਲ ਆਪ ਧਿਆਨ ਨਹੀਂ ਦਿੱਤਾ ਜਾ ਰਿਹਾ ਵੀ ਇਹਨੂੰ ਇਹਨੂੰ ਮੈਂ ਸੇਲ ਕਰਦਾ ਫਟਾਫਟ। ਦੇਖੋ ਦੋ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਤਾਂ ਹੁੰਦੀ ਬਹੁਤ ਜ਼ਿਆਦਾ ਜ਼ਰੂਰਤ ਹੋਵੇ ਜਦੋਂ ਬੰਦੇ ਨੂੰ ਹਨਾ, ਫਿਰ ਬੰਦਾ ਘੱਟ ਘੱਟ ਘੁੱਟ ਰੇਟ ਤੇ ਵੀ ਕੱਢ ਦਿੰਦਾ, ਪਰ ਆਪਾਂ ਨੂੰ ਐਡੀ ਕੋਈ ਖਾਸ ਜ਼ਰੂਰਤ ਨਹੀਂ ਹੈਗੀ ਕਿ ਹਨਾ ਵੀ ਆਪਾਂ ਇਹਨੂੰ ਮਿੱਟੀ ਦੇ ਭਾਅ ਗੱਡੀਏ, ਘੱਟ ਰੇਟ ਤੇ ਗੱਡੀਏ ਹਨਾ। ਫੋਨ ਤਾਂ ਬਹੁਤ ਆਉਂਦੇ ਨੇ, ਪਰ ਉਹੀ ਇਹ ਗੱਲ ਜੋ ਸਾਡਾ ਐਕਸਪੈਕਟਿਡ ਪ੍ਰਾਈਸ ਹੈਗਾ, ਜੋ ਦੇਖੋ ਪਤਾ ਕੀ ਨੈਚੁਰਲ ਜਿਹੀ ਗੱਲ ਹੈ, ਜਦੋਂ ਆਪਾਂ ਗੱਡੀ ਲੈਣ ਜਾਂਦੇ ਨਾ ਕਿਸੇ ਤੋਂ, ਡੀਲਰ ਤੋਂ, ਉਦੋਂ ਨਹੀਂ ਮਿਲਦੀ ਆਪਾਂ ਨੂੰ ਜੋ ਰੇਟ ਮੈਨੂੰ ਮਿਲਦਾ ਪਿਆ ਹਨਾ, ਵੀ ਉਸ ਰੇਟ ਤੇ ਤਾਂ ਗੱਡੀ ਹੈ ਹੀ ਨਹੀਂ ਮਾਰਕੀਟ 'ਚ। ਫਿਰ ਮੈਂ ਕਿਹਾ ਮੈਂ ਕਾਹਤੋਂ ਸਸਤੀ ਵੇਚਾਂ ਜਦ ਰੇਟ ਹੈ ਹੀ ਮਾਰਕੀਟ ਦਾ। ਤਾਂ ਦੇਖੋ ਆਈ ਟਵੰਟੀ ਡੀਜ਼ਲ ਆਣੀ ਬੰਦ ਹੋ ਚੁੱਕੀ ਹੈ, ਇਸ ਕਰਕੇ ਆਈ ਟਵੰਟੀ ਡੀਜ਼ਲ ਦਾ ਰੇਟ ਹੈ ਜ਼ਿਆਦਾ। ਜੇ ਮੈਂ ਗੱਲ ਕਰਾਂ ਜੀ ਸਕਾਰਪੀਓ ਦੀ, ਉਹ ਆਪਣੇ ਸੈਗਮੈਂਟ ਦੀ ਵਧੀਆ ਗੱਡੀ ਹੈ ਤੇ ਇਹ ਆਪਣੇ ਸੈਗਮੈਂਟ ਦੀ ਵਧੀਆ ਗੱਡੀ ਹੈ ਹਨਾ। ਤੇ ਮੈਂ ਸੱਚ ਦੱਸਾਂ, ਮੈਂ ਸੀਟ ਕਾਫੀ ਨੀਵੇਂ ਕਰਕੇ ਚਲਾਉਣਾ, ਉਹਦੇ ਕਰਕੇ ਗਰਾਊਂਡ ਕਲੀਅਰੈਂਸ ਨਾ, ਮਤਲਬ ਵਿਜ਼ੀਬਿਲਟੀ ਆਫ ਸਕਾਰਪੀਓ ਦੀ ਕਮਾਲ ਹੀ ਹੈ, ਕਮਾਲ ਹੈ ਹਨਾ, ਦੂਰ ਤੱਕ ਦਿਖਦਾ। ਇਹਦੇ 'ਚ ਇੰਨਾ ਦੂਰ ਤੱਕ, ਕਿਉਂਕਿ ਨੀਵੀਂ ਗੱਡੀ ਓਬਵੀਅਸਲੀ ਫਰਕ ਤਾਂ ਪੈਂਦਾ ਹੀ ਹੈ ਹਨਾ। ਬਟ ਜੇ ਮੈਂ ਗੱਲ ਕਰਾਂ ਪਿਕਅਪ ਪੁਕਅਪ ਦੀ, ਬਹੁਤ ਘੈਂਟ ਹੈ। ਆਹੋ ਡੀਜ਼ਲ ਗੱਡੀਆਂ ਆਉਣੀਆਂ ਬੰਦ ਹੋ ਗਈਆਂ ਨੇ, ਇਸ ਕਰਕੇ ਇਹਨਾਂ ਦੇ ਰੇਟ ਹੈਗੇ ਨੇ ਮਾਰਕੀਟ ਵਿੱਚ ਜ਼ਿਆਦਾ। ਹੁਣ ਮੈਂ ਨਾ ਕਿਉਂਕਿ ਮੈਂ ਇੱਥੋਂ ਆਈਡੀਆ ਲਾਉਣਾ ਹੁੰਦਾ, ਜਦੋਂ ਮੈਂ ਆਪ ਪਤਾ ਕਰਦਾ ਜੀ ਮੈਂ ਆਈ ਟਵੰਟੀ ਲੈਣੀ ਹੈ, ਕਿਸੇ ਡੀਲਰ ਨੂੰ ਫੋਨ ਕਰਾਂਗਾ, ਦੋ ਹਜ਼ਾਰ ਸੋਲਾਂ ਸਤਾਰਾਂ ਮਾਡਲ, ਉਹ ਮੈਨੂੰ ਪੰਜ ਅੱਸੀ ਪੰਜ ਨੱਬੇ ਤੋਂ ਘੱਟ ਦੱਸਦੇ ਹੀ ਨਹੀਂਗੇ। ਦੋ ਹਜ਼ਾਰ ਅਠਾਰਾਂ ਮਾਡਲ ਇੱਕ ਬੰਦੇ ਨੂੰ ਪੁੱਛੀ ਸੀ, ਉਹ ਕਹਿੰਦਾ ਸਵਾ ਛੇ ਲੱਖ ਦੀ। ਮੈਂ ਕਿਹਾ ਚੱਲ ਸਵਾ ਛੇ ਦਾ ਨਹੀਂ, ਛੇ ਦੀ ਚਲੀ ਜਾਵੇ, ਪੰਜ ਅੱਸੀ ਦੀ ਚਲੀ ਜਾਵੇ, ਮੈਨੂੰ ਪੰਜ ਅੱਸੀ ਤੋਂ ਤਾਂ ਘੱਟ ਮੈਂ ਵੇਚਣੀ ਨਹੀਂ ਨਾ, ਪੰਜ ਲੱਖ ਅੱਸੀ ਹਜ਼ਾਰ ਤੋਂ ਘੱਟ ਮੈਂ ਵੇਚਣੀ ਹੋਈ ਨਹੀਂ, ਹਨਾ, ਆਬਵੀਅਸਲੀ ਗੱਲ ਏ। ਉਹ ਡੀਲਰ ਸਾਢੇ ਪੰਜ ਵਾਲੇ ਬਹੁਤ ਡੀਲਰ ਬੈਠੇ ਨੇ ਵੀ ਸਾਡੇ, ਕਿਉਂਕਿ ਉਹਨਾਂ ਨੂੰ ਵੀ ਇਹ ਹੁੰਦਾ ਕਿ ਸਾਢੇ ਪੰਜ ਦੀ ਅਸੀਂ ਚੱਕਾਂਗੇ, ਸਫਾਈ ਸਫੂਈ ਕਰਕੇ, ਥੋੜ੍ਹਾ ਬਹੁਤਾ ਸੈੱਟ ਸੁੱਟ ਕਰਕੇ, ਜਿਵੇਂ ਕੰਪਾਊਂਡ ਮਾਰ ਕੇ, ਥੋੜ੍ਹੀ ਸ਼ਾਈਨ ਸ਼ੂਈਨ ਮਾਰ ਕੇ ਵੀ ਛੇ ਦੀ, ਸਵਾ ਛੇ ਦੀ ਕਿਤੇ ਵੀ ਵੇਚ ਦਾਂਗੇ। ਓਬਵੀਅਸਲੀ ਉਹਨਾਂ ਨੇ ਉਹਨਾਂ ਦੇ ਵੀ ਕਮਾਈ ਕਰਨੀ, ਉਹਨਾਂ ਦਾ ਤਾਂ ਹੁੰਦਾ ਹੀ ਹੈ ਸਿਸਟਮ। ਚਲੋ ਇਹਦੇ ਬਾਰੇ ਬਾਅਦ 'ਚ ਗੱਲ ਕਰਦੇ ਹਾਂ। ਪਹਿਲਾਂ ਅੱਜ ਆਈ ਟਵੰਟੀ ਚਲਾ ਰਹੇ ਹਾਂ, ਮਜ਼ਾ ਆ ਰਿਹਾ ਕਾਫੀ ਚਿਰ ਬਾਅਦ ਚਲਾ ਕੇ। ਤੇ ਹੁਣ ਆਪਾਂ ਜਾਈਏ ਪਹਿਲਾਂ ਜਿਹੜੇ ਮਹਿਮਾਨ ਆਏ ਨੇ ਉਹਨਾਂ ਨੂੰ ਲੈਣ ਵਾਸਤੇ। ਲਓ ਜੀ, ਆ ਗਏ ਆਪਾਂ ਬੱਸ ਸਟੈਂਡ ਤੋਂ ਲੈਣ ਵਾਸਤੇ ਸਾਡੇ ਸੱਜਣਾ ਮਿੱਤਰਾਂ ਨੂੰ। ਸਾਡੇ ਕਿਹੜੇ ਸੱਜਣ ਮਿੱਤਰ ਨੇ ਉਹ ਦੇਖਿਓ ਜਰਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਮਹਾਰਾਜ ਕਿੱਦਾਂ,
ਠੀਕ ਹੈ ਬੇਟਾ, ਠੀਕ।
ਠੀਕ ਠਾਕ ਹੋ?
ਇਹਦੇ ਵਿੱਚ ਰੱਖ ਲਓ।
ਸਤਿ ਸ੍ਰੀ ਅਕਾਲ ਡੈਡੀ ਜੀ, ਕਿੱਦਾਂ,
ਠੀਕ ਠਾਕ।
ਠੀਕ ਠਾਕ ਹੋ?
ਹੋਰ ਵਧੀਆ।
ਕਿੱਦਾਂ ਜੀ ਅਨੂ ਜੀ, ਠੀਕ ਠਾਕ ਹੋ?
ਲੈ ਜਾਣਾ।
ਇਹ ਡਿੱਗੀ 'ਚ ਰੱਖ ਦੇਣੀ ਅਸੀਂ ਪਿੱਛੇ।
ਚੱਲ ਕੋਈ ਗੱਲ ਨੀ, ਉੱਥੇ ਜਾ ਕੇ ਫੇਰ ਕੱਢਣੀ ਆ।
ਚਲੀਏ, ਚਲੋ ਜੀ, ਪਹੁੰਚ ਗਏ ਜੀ, ਠੀਕ ਠਾਕ ਪਹੁੰਚ ਗਏ।
ਚਲੋ ਬੇਟਾ। ਠੀਕ ਠਾਕ ਹੋ ਜੀ।
ਚੱਲ
ਨਵੇਂ ਸ਼ਹਿਰ ਤੱਕ ਤੇ ਠੀਕ, ਉਹ ਤੋਂ ਅੱਗੇ ਹਾਏ ਥੱਕ ਗਏ।
ਚਲੋ ਪਹਿਲਾਂ ਘਰੇ ਪਹੁੰਚੀਏ, ਫਿਰ ਮਾਰਦੇ ਆਂ ਗੱਪਾਂ। ਲਓ ਜੀ, ਆ ਗਏ ਤੇਰੇ ਨਾਨੂ ਇਬਾਦਤ। ਆਏ ਹਾਏ ਹਾਏ ਆਏ ਹਾਏ, ਨਾਨੂ ਆ ਗਏ ਨੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅਨਾਹਦ ਡਾਟ ਕਾਮ।
ਸੋਹਣੇ।
ਹਾਏ ਹਾਏ ਸੋਹਣੇ, ਪਹਿਲਾਂ ਪਾਣੀ ਪੀ ਲਓ ਸੋਹਣੇ।
ਨੀ ਮੇਰੇ ਸੋਹਣੇ ਸੋਹਣੇ, ਨੀ ਮੇਰੇ ਸੋਹਣੇ ਸੋਹਣੇ, ਮੇਰੇ ਸੋਹਣੇ, ਨੀ ਮੇਰੇ ਸੋਹਣੇ।
ਮੇਰੇ ਸੋਨੇ ਸੋਨਾ ਆਨੋ ਪਾਣੀ ਲੈ ਲਾ।
ਨਾਨੀ।
ਡੈਡੀ ਪਾਣੀ
ਨੀ ਮੇਰੇ
ਵੇਖ ਰਹੀ ਆ।
ਹੂੰ
ਕਿੱਦਾਂ?
ਅਨੂ ਅਨੂ ਵੱਲ ਵੇਖ ਕੇ ਹੱਸੂ ਜਰਾ, ਅਨੂ ਵੱਲ ਵੇਖ ਕੇ ਅਨੂ ਤਾਂ ਜ਼ਿਆਦਾ ਵਾਕ।
ਓਏ ਓਏ ਮਾਛੀ।
ਫੁਲਕੇ ਚੱਕ ਲਓ ਜੀ ਫਟਾਫਟ। ਇਬਾਦਤ ਆਪਣੇ ਨਾਨੂ ਨੂੰ ਕਹਿ ਰਹੀ ਹੈ ਰੋਟੀ ਨਾ ਖਾਓ, ਮੈਨੂੰ ਚੱਕੋ ਪਹਿਲਾਂ, ਹਨਾ?
ਸਹੀ ਗੱਲ ਆ। ਆਹੋ,
ਇਹ ਤੁਸੀਂ ਤਾਂ ਆਪਣੀ ਪੇਟ ਪੂਜਾ ਕਰ ਲਈ ਬਾਪੂ, ਬਾਕੀ ਨੂੰ ਕਰ ਲੈਣ ਦੋ। ਹੈਂ, ਹੱਸ ਰਹੀ ਦੇਖ, ਫਿੱਕੀ ਫਿੱਕੀ ਸਮਾਈਲ ਦਿੰਦੀ, ਬਹੁਤ ਖਰਾਬ ਹੈ।
ਬਹੁਤ ਤੇਜ਼ ਹੋ ਗਈ ਹੈ ਹੁਣ।
ਹੂੰ
ਮੰਮੀ ਕਹਿੰਦੇ ਹੁਣ ਪੰਦਰਾਂ ਦਿਨਾਂ ਬਾਅਦ ਮਿਲੀ ਆ, ਚੇਂਜ ਹੋ ਜਾਂਦੀ ਪੰਦਰਾਂ ਦਿਨਾਂ ਬਾਅਦ ਵੀ।
ਹੂੰ
ਚਿਰ
ਆਹੋ
ਹੂੰ
ਬਾਅਦ ਜਿਹੜਾ ਦੇਖਦਾ ਉਹਨੂੰ ਲੱਗਦਾ ਹਨਾ।
ਹਨਾ। ਹੂੰ।
ਆਏ ਤਾਂ ਡੇਲੀ ਵੇਖਦੇ ਆ, ਉਹਨੂੰ ਤੇ ਉਦਾਂ ਹੀ ਲੱਗਦੀ ਹੈ ਡੇਲੀ।
ਨਹੀਂ ਨਹੀਂ, ਪੈ ਜਾਂਦਾ ਪੈ ਜਾਂਦਾ।
ਹਾਂ, ਚਿਰ ਬਾਅਦ ਵਾਕਈ ਦੇਖਣ ਦਾ ਫਰਕ ਪੈ ਜਾਂਦਾ ਹੈ।
ਬੜੇ ਸੋਹਣੇ ਲੱਗਣ ਡੇ ਅੱਜ, ਬਹੁਤ ਸੋਹਣੇ ਲੱਗਣ ਡੇ।
ਹਾਂ। ਲਓ ਜੀ, ਅਸੀਂ ਸਾਰੇ ਚੱਲਿਆ ਜੀ ਹੁਣ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਆਪਣੇ ਬਾਬਾ ਜੀ ਦੇ ਘਰੇ। ਕਰ ਦੋ, ਕਰ ਦੋ, ਲਾਈਟਾਂ ਬੰਦ ਕਰ ਦੋ। ਸਰਦਾਰ ਸਾਹਿਬ ਬਾਹਰ ਸੇਕ ਹੈ ਨਾ, ਮੈਂ ਗੁਰਦੁਆਰੇ ਸਾਹਿਬ ਤਾਂ ਆਨੰਦ ਹੀ ਆਨੰਦ ਹੈ।
ਚਲੋ ਜੀ ਚਲੋ, ਚਲੋ ਜੀ ਚਲੋ, ਆਜੋ ਜੀ ਆਜੋ। ਹਾਂਜੀ ਹਾਂ। ਲੋ ਜੀ, ਇਬਾਦਤ ਆਪਣੀ ਨਾਨੀ ਨਾਲ ਖੇਡਦੀ ਹੋਈ ਗੁਰਦੁਆਰਾ ਸਾਹਿਬ ਤੁਸੀਂ ਆ ਗਏ ਸੀ ਤੇ ਮੇਰੀ ਪਿਆਰੀ ਛੋਟੀ ਭੈਣ ਨੂੰ ਬਿਠਾ ਰੱਖਿਆ ਥੱਲੇ ਕੁੱਤੇ ਦੇ ਨਾਲ। ਕੁੱਤਾ ਪਾਲਿਆ ਏ, ਇਹਨੇ ਇਬਾਦਤ ਦਾ ਡੋਗੀ ਚੱਕ ਲਿਆ ਹੈ। ਇਬਾਦਤ, ਹਾਂਜੀ, ਤੁਹਾਡਾ ਡੋਗੀ ਚੱਕ ਲਿਆ ਹੈ ਮਾਸੀ ਨੇ।
ਉਹਦੇ ਵੇਖੋ। ਨਹੀਂ ਮਾਮੀ, ਮੈਂ ਨਹੀਂ। ਉਂਗਲ ਉਂਗਲਾਂ ਨੀ ਬੇਟੇ ਕਰੀਦੀ।
ਕੱਢ ਰਹੀ ਕੋਈ ਮਨ ਚ,
ਆ ਲੋ, ਆ ਲੋ, ਆ ਲੋ, ਤੁਸੀਂ ਆਪ ਇਹਦੇ ਨਾਲ ਖੇਡੋ, ਇਹਦੇ ਨਾਲ ਖੇਡੋ, ਇਹਦੇ ਨਾਲ ਖੇਡੋ।
ਇਹਨੂੰ ਨੀਂਦ ਆ ਰਹੀ ਹੈ ਤਾਂ ਲੇਟਣ ਲੇਟਣ ਨੂੰ ਫਿਰ ਰਹੀ ਏ, ਡਿੱਗਦੀ ਫਿਰ ਰਹੀ ਏ।
ਹਾਂ, ਤਾਂ ਨਹੀਂ, ਤਾਂ ਨਹੀਂ ਹੈ। ਸੋਨਾ ਮੇਰੇ ਪੁੱਤ ਨੇ ਸੋਣਾ ਸੀ। ਹਾਂ, ਸੋਣਾ ਸੀ ਪਾਪਾ ਕੋ ਕਿ ਮੰਮਾ ਕੋ ਸੋਣਾ ਸੀ? ਲੈ ਖਿਜਣ ਡਈ ਹੋਣਾ ਨਾ। ਲੈ।
ਕਿ ਨਹੀਂ ਖੁਸ਼ ਹੋਈ ਏ।
ਹਾਂ, ਆ ਲੈ, ਆ ਲੈ, ਲੈ ਉਹ ਨਾ ਲੋ।
ਅੰਨੂ ਫਿਰ ਕਿੱਦਾਂ? ਨਾਨੀ ਤੋਂ ਸਾਂਭਿਆ ਨਹੀਂ ਗਿਆ, ਨਾਨੀ ਨੇ ਸੱਟ ਤਾ।
ਇਬਾਦਤ ਰਹਿ ਗਈ ਵੇਖਣ ਵਾਲੀ ਹੁਣ, ਬਾਕੀ ਸਾਰਾ ਕੁਝ ਵੇਖ ਲਿਆ ਨਾ। ਇਬਾਦਤ ਵੇਖਣਾ ਸੀ, ਇਬਾਦਤ ਵੇਖ।
ਇਬਾਦਤ।
ਚੰਡੀਗੜ੍ਹ ਵੈਸੇ ਹੁਣ ਹੈ ਨਹੀਂ ਕੁਝ ਸਹੀ ਦੱਸਾਂ ਨਾ ਦੇਖਣ ਨੂੰ।
ਹਾਂ
ਹੁਣ ਕੋਈ ਆ ਪਹਿਲਾਂ ਹੁੰਦਾ ਸੀ ਨਾ, ਕੋਈ ਆਂਦਾ ਸੀ, ਸਾਰਿਆਂ ਨੂੰ ਕਿ- ਕਿੱਥੇ ਲੈ ਜਾਂਦੇ ਸੀ? ਰੋਜ਼ ਗਾਰਡਨ, ਰੋਕ ਗਾਰਡਨ, ਸੁਖਨਾ ਲੇਕ, ਬਸ ਆਹ ਤਿੰਨ ਥਾਵਾਂ ਨੇ। ਹੁਣ ਤਾਂ ਮੋਲ ਬੂਲ ਜਿਹੇ ਬਣ ਗਏ ਨੇ, ਉਹ ਹਰੇਕ ਸ਼- ਸ਼ਹਿਰ ਦੇ ਵਿੱਚ ਇੱਕੋ ਜਿਹੇ ਹੀ ਹੁੰਦੇ ਨੇ ਮੋਲ।
ਹਾਂ
ਐਲਾਂਟੇ ਦਾ ਐਲਾਂਟੇ ਹੈਗਾ ਜਿਹੜਾ, ਉਹ ਬਾਹਲਾ ਅਜੀਬ ਜਿਹਾ ਬਣ ਚੁੱਕਾ ਹੈ। ਮਤਲਬ ਤੁਸੀਂ ਸਮਝ ਲਓ ਐਲਾਂਟੇ ਹੋ ਗਿਆ, ਉੱਪਰ ਦੀ ਉੱਪਰ ਭੀੜ ਭੜੱਕਾ ਬਹੁਤ ਹੋ ਗਿਆ, ਕਿੱਥੇ ਕੋਈ ਹੈ ਹੀ ਨਹੀਂ ਥਾਂ। ਇੱਕ ਹੈਗੀ ਏ, ਕੱਲ੍ਹ ਤੁਹਾਨੂੰ ਲੈ ਕੇ ਜਾਣਾ ਘੈਂਟ ਥਾਂ ਤੇ, ਚੱਲੋਗੇ?
ਹਾਂ, ਜਾਣਾ ਕਿ ਇਹਨਾਂ ਨੇ
ਮੈਂ ਜਿੱਥੇ ਲੈ ਕੇ ਜਾਵਾਂਗਾ ਉੱਥੇ ਜਾਣਾ ਪੈਣਾ, ਚੱਲੋਗੇ?
ਜਾ।
ਲਓ ਜੀ, ਕੱਲ੍ਹ ਤੁਹਾਨੂੰ ਘੈਂਟ ਥਾਂ ਤੇ ਲੈ ਕੇ ਜਾਣਾ, ਐਡਵੈਂਚਰ ਦਾ ਐਡਵੈਂਚਰ ਹੋ ਜਾਏਗਾ, ਇੰਜੋਏ ਦਾ ਇੰਜੋਏ ਹੋ ਜਾਏਗਾ।
ਹੈ ਸੋਨੇ।
ਲਓ ਜੀ, ਬਾਕੀ ਵਲੋਗ ਵੀ ਬਣ ਜਾਏਗਾ ਤੇ ਵਲੋਗਾਂ ਦੇ ਮਾਧਿਅਮ ਤੋਂ ਜਿਹੜੇ ਆਪਣੇ ਸਬਸਕ੍ਰਾਈਬਰ ਵੀਰ ਭੈਣ ਨੇ ਉਹ ਜਾਣਾ ਚਾਹਣਗੇ, ਵਲੋਗ ਦੇਖਣ ਤੋਂ ਬਾਅਦ ਜਾਣਾ ਚਾਹਣਗੇ ਤਾਂ ਜਾ ਸਕਦੇ ਨੇ, ਨਹੀਂ ਤਾਂ ਕੋਈ ਗੱਲ ਨਹੀਂ, ਇਬਾਦਤ ਵਲੋਗ ਬਣਾਉਣ ਦਿਆ ਕਰ। ਆ ਜਾ ਆ ਜਾ ਆ ਜਾ ਮੇਰੇ ਕੋਲ, ਆ ਜਾ ਆ ਜਾ ਆ ਜਾ ਆ ਜਾ ਆ ਜਾ
ਚੱਲੋ ਪਾਪਾ ਕੋ, ਆਪਣੇ ਪਾਪਾ ਕੋ ਸੋਣਾ ਆ, ਸੋਨਾ ਸੀ ਮੇਰੇ ਬਾਊ ਨੇ, ਸੋਨਾ ਸੀ। ਸੋ ਜਾ, ਸੋ ਜਾ, ਸੋ ਜਾ, ਸੋ ਜਾ।
ਆ ਜਾ ਆ ਜਾ। ਅਨੂ ਹੋ ਗਈ ਤਿਆਰ ਸਵੇਰੇ ਸਵੇਰੇ ਲਾ ਕੇ ਹਾਰ ਸ਼ਿੰਗਾਰ। ਇੱਧਰ ਪਰ ਅ, ਕ- ਇਬਾਦਤ ਦੀ ਮੰਮੀ ਕਿਰਨਵੀਰ ਕੌਰ ਤੇ ਇੱਧਰ ਮੇਰੀ ਸੋਹਣੀ IBADAT KAUR. ਕਿੱਥੇ ਚੱਲੇ ਆ ਤੂੰ? ਦੱਸ ਦੇ, ਦੱਸ ਦੇ ਸੋਹਣਿਆ, ਕਿੱਥੇ ਚੱਲੇ ਆ? ਉਹ ਐਨਕਾਂ ਸ਼ੈਨਕਾਂ, ਆਏ ਹਾਏ
ਦੇਖੋ,
ਆਏ, ਓ ਮਾਈ ਗੋਸ਼।
ਅੱਖਾਂ ਦੇ ਅੱਖਾਂ ਦੇ ਆਪਰੇਸ਼ਨ ਕਰਾ ਕੇ ਆਈਆਂ ਦੋਵੇਂ ਜਣੀਆਂ।
ਸੋਹਣੀਆਂ ਲੱਗਣ ਦੀਆਂ। ਵਾਹਿਗੁਰੂ ਵਾਹਿਗੁਰੂ ਕਰ।
ਹਾਂ ਠੀਕ ਹੈ ਭਈ, ਠੀਕ ਹੈ।
ਸੋਹਣੀ ਲੱਗਦੀ ਹੈ ਨਾ?
ਲੈ ਮੈਂ ਵੀ ਲਾ ਕੇ ਵੇਖਾਂ।
Very good, very good.
ਇਹ ਲਾ ਕੇ ਨਾ ਚੱਲੀ। ਚੱਲ ਉਹ ਚੜ ਗਈ।
ਲਾ ਲਾ।
Oh my God, ਸਾਡੀਆਂ ਵੀ ਐਨਕਾਂ। ਉਹ ਪੈਂਟ ਦੇ ਦਿਓ ਮੈਨੂੰ, ਮੈਂ ਪੈਂਟ ਤਾਂ ਪਾ ਲਾਂ।
ਕਿਹੜੀ ਪੈਂਟ ਪਾਉਣੀ ਹੈ ਤੁਸੀਂ? ਆਹ ਵਾਲੀ?
ਉਹ ਜੀਨਸ ਟੰਗੀ ਦੇ ਦਿਓ। ਹਾਂ ਜੀ। ਲਓ ਜੀ, ਸਹੁਰੇ ਸਾਹਿਬ ਆਏ ਹੋਏ ਨੇ, ਆਪਣੇ ਸਹੁਰਿਆਂ ਤੋਂ ਆਏ ਹੋਏ ਨੇ ਸਹੁਰੇ, ਜਿਹਦੇ ਵਿੱਚ ਆਈ ਅੰਨੂ, ਮੰਮੀ ਡੈਡੀ, ਤੇ ਆਪਾਂ ਅੱਜ ਚੱਲੇ ਆ ਜੀ ਕਿੱਥੇ ਘੈਂਟ ਥਾਵਾਂ ਤੇ ਘੁੰਮਣ ਵਾਸਤੇ। ਬਹੁਤ ਵਧੀਆ ਥਾਵਾਂ ਨੇ ਜਿੱਥੇ ਜਾ ਰਹੇ ਹਾਂ। ਅਸੀਂ ਵੀ ਬੜੇ ਚਿਰ ਤੋਂ ਅ, ਉਡੀਕਦੇ ਸੀ ਵੀ ਅਸੀਂ ਉੱਥੇ ਚੱਲੀਏ, ਤੇ ਅੱਜ ਸਬੱਬ ਬਣ ਗਿਆ ਤੇ ਮੈਂ ਕਿਹਾ ਚਲੋ ਵੀ ਚੱਲੀਏ ਨਾਲ ਗੱਡੀ ਦੇ ਉੱਪਰ। ਤੁਹਾਨੂੰ ਪਤਾ ਮੈਨੂੰ ਚਾਅ ਬੜਾ ਅੱਜ ਕੱਲ੍ਹ ਘੁੰਮਣ ਫਿਰਨ ਦਾ, ਤੇ ਕਿਤੇ ਹੋਰ ਤਾਂ ਜਾ ਨਹੀਂ ਸਕਦੇ ਹਾਲੇ, ਗਰਮੀ ਗੁਰਮੀ ਪੈਣ ਪੈਣ ਡਈ ਹੈ ਵੀ ਲੰਬਾ ਟੂਰ ਕੱਢ ਨਹੀਂ ਸਕਦੇ। ਤੇ ਦੂਸਰੇ ਨੰਬਰ ਤੇ ਮੇਰੀ ਗੱਡੀ ਦੀ ਹਜੇ ਆਰ ਸੀ ਨਹੀਂ ਆਈ। ਜਦੋਂ ਤੱਕ ਆਰ ਸੀ ਨਹੀਂ ਆਉਂਦੀ, ਆਪਾਂ ਪੰਜਾਬ ਤੋਂ ਬਾਹਰ ਨਹੀਂ ਜਾਣਾ, ਹੈ ਨਾ। ਵੈਸੇ ਤਾਂ ਕੋਈ ਦਿੱਕਤ ਨਹੀਂ ਹੁੰਦੀ, ਇੱਕ ਮਹੀਨੇ ਤੱਕ ਵੈਲਿਡ ਹੁੰਦਾ ਜਿਹੜਾ ਪੇਪਰ ਦਿੱਤਾ ਹੁੰਦਾ ਉਹਨਾਂ ਨੇ, ਲੇਕਿਨ ਫਿਰ ਵੀ ਫਾਇਦਾ ਕੋਈ ਨਹੀਂ ਆਣਾ ਰਸਤੇ 'ਚ ਕੋਈ ਐਵੇਂ ਪੁਲਿਸ ਵਾਲੇ ਰੋਕਣ ਜਾਂ ਸੌ ਗੱਲਾਂ ਹੋਣ, ਐਵੇਂ ਐਵੇਂ ਹਰਾਸਮੈਂਟ ਹੋਵੇ, ਇਸ ਕਰਕੇ ਮੈਂ ਜਾਣਾ ਨਹੀਂ ਚਾਹ ਰਿਹਾ। ਹੁਣ ਮੰਨ ਲਈ ਪੱਗ ਸਰਦਾਰ ਸਾਹਿਬ?
ਮੰਨ ਲਈ।
ਚਲੋ ਜੀ ਚਲੋ। ਮੰਮੀ ਹੁਣੀ ਵੀ ਰੈਡੀ ਨੇ, ਕਿਰਨ ਵੀ ਆਪਣੀ ਗੁੱਤ ਗੱਤ ਕਰ ਰਹੇ ਨੇ, ਇਹ, ਅਹ, ਅੰਨੂ ਵੀ ਰੈਡੀ ਏ, ਸਾਰੇ ਰੈਡੀ ਰੈਡੀ ਹੋ ਚੁੱਕੇ ਨੇ, ਤੁਰਦੇ ਨਹੀਂ ਪਏ ਬਸ। ਇਬਾਦਤ,
ਇਬਾਦਤ ਨੇ ਮੇਰੇ ਵਰਗੇ ਕੱਪੜੇ ਪਾਏ, ਵੇਖੀ, ਮੇਰੇ ਨਾਲ ਦੇ ਕੱਪੜੇ ਪਾਏ ਸੀ ਇਬਾਦਤ ਨੇ, ਮੇਰੇ ਨਾਲ ਦੇ ਕੱਪੜੇ ਪਾਏ ਸੀ।
ਵਾਓ, ਵੈਰੀ ਗੁੱਡ। ਇਹ ਤਿੰਨੋਂ ਪੀੜ੍ਹੀਆਂ ਨੇ ਇੱਕੋ ਜਿਹੇ ਕੱਪੜੇ ਪਾਏ ਨੇ, ਨਾਨੀ, ਧੀ ਤੇ ਉਹਦੀ ਦੋਹਤੀ, ਹਨਾ?
ਹਾਂ, ਇੱਕੋ ਕਲਰ ਦੇ, ਇੱਕੋ ਕਲਰ ਦੇ ਕੱਪੜੇ ਪਾਏ।
ਵਾਹ ਜੀ ਵਾਹ, ਵਾਹ ਜੀ ਵਾਹ।
ਇੱਕੋ ਕਲਰ ਦੇ ਪਾਏ।
ਆਜੋ ਜੀ ਆਜੋ। ਚਲੋ ਜੀ, ਆਪਾਂ ਫਿਰ ਤਿਆਰੀਆਂ ਖਿੱਚੀਏ ਚੱਲਣ ਦੀਆਂ, ਤੇ ਕੱਲ ਮਿਲਦੇ ਆ ਤੁਹਾਨੂੰ ਇੱਕ ਨਵੇਂ VLOGS ਦੇ ਵਿੱਚ, ਕਿਉਂਕਿ ਤੁਸੀਂ ਪੂਰਾ VLOGS ਦੇਖਿਓ ਵੀ ਆਪਾਂ ਕਿੱਥੇ ਚੱਲੇ ਆ, ਕਿੱਥੇ ਜਾਣਾ ਹੈ। ਬੜੀਆਂ ਸੋਹਣੀਆਂ ਥਾਵਾਂ ਨੇ, ਬੜੀਆਂ ਸੋਹਣੀਆਂ ਜਗ੍ਹਾਵਾਂ ਨੇ ਜਿੱਥੇ ਜਾਣਾ ਹੈ। ਔਰ ਤੁਸੀਂ ਸੌ ਪਰਸੈਂਟ ਨਹੀਂ, ਹਜ਼ਾਰ ਪਰਸੈਂਟ ਮੈਂ ਤੁਹਾਨੂੰ ਮੈਨੂੰ ਯਕੀਨ ਹੈ ਤੁਸੀਂ ਉਸ ਚੀਜ਼ ਨੂੰ ਇੰਜੋਏ ਕਰੋਗੇ ਜਿੱਥੇ ਆਪਾਂ ਜਾਣਾ। ਠੀਕ ਹੈ, ਹੁਣ ਸਾਨੂੰ ਦਿਓ ਇਜਾਜ਼ਤ, ਬਾਏ ਬਾਏ।